ਅੱਜ ਖੇਡਾਂ ਵਤਨ ਪੰਜਾਬ ਦੀਆਂ 2025 ਸੀਜ਼ਨ 4 ਦਾ ਜਿਹੜਾ ਆਗਾਜ਼ ਹੋ ਚੁੱਕਾ ਹੈ ਜੀ। ਸੋ ਅੱਜ ਇਹਨਾਂ ਗੇਮਾਂ ਦੀ ਜਿਹੜੀ ਟਾਰਚ ਸੀਗਾ, ਉਹ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਹੁੰਚੀ ਹੈ। ਟਾਰਚ ਰਿਲੇਅ ਸਵਾਗਤ ਪ੍ਰੋਗਰਾਮ ਖੇਡ ਵਿਭਾਗ ਫਰੀਦਕੋਟ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਜੀ। ਸੋ ਕੱਲ੍ਹ ਅਸੀਂ ਜਿਹੜੀ ਇਹ ਟਾਰਚ ਹੈ, ਫਿਰੋਜ਼ਪੁਰ ਡਿਸਟ੍ਰਿਕਟ ਨੂੰ ਅਸੀਂ ਜਿਹੜਾ ਹੈਂਡਓਵਰ ਕਰਾਂਗੇ। ਅੱਜ ਅਸੀਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਇਹਨੂੰ ਰਿਸੀਵ ਕੀਤਾ ਸੀਗਾ। ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਸੈਰੇਮਨੀ ਦਾ ਫੰਕਸ਼ਨ ਹੈ ਸਟੇਟ ਲੈਵਲ ਦਾ, ਉਹ 3 ਤਰੀਕ ਨੂੰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾਏਗਾ। ਉਸ ਤੋਂ ਬਾਅਦ ਜਿਹੜੀਆਂ ਬਲਾਕ ਲੈਵਲ ਦੀਆਂ ਗੇਮਾਂ ਸ਼ੁਰੂ ਹੋ ਜਾਣਗੀਆਂ 3 ਤਰੀਕ ਤੋਂ 12 ਤਰੀਕ ਤੱਕ। ਉਹਦੇ ਵਿੱਚ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤਿੰਨੇ ਬਲਾਕ ਕਰਾਏ ਜਾਣਗੇ। ਉਸ ਤੋਂ ਬਾਅਦ 20 ਸਤੰਬਰ ਤੋਂ 30 ਸਤੰਬਰ ਤੱਕ ਜਿਹੜਾ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਆਰਗੇਨਾਈਜ਼ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ 20 ਤੋਂ ਵੱਧ ਗੇਮਾਂ ਦੇ ਅਸੀਂ ਮੁਕਾਬਲੇ ਕਰਾਵਾਂਗੇ। ਤੇ ਉਮੀਦ ਹੈ ਵੀ ਪਿਛਲੇ ਸਾਲ 5000 ਤੋਂ ਉੱਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ ਸਾਰੀਆਂ ਗੇਮਾਂ 'ਚ। ਇਸ ਸਾਲ ਵੀ ਪੂਰੀ ਆਸ ਹੈ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਪਾਰਟਿਸਿਪੇਟ ਕਰਨਗੇ। ਉਸ ਤੋਂ ਬਾਅਦ ਅਕਤੂਬਰ ਤੇ ਨਵੰਬਰ ਜ਼ਿਲ੍ਹੇ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਗੇਮਾਂ ਦੇ ਜਿਹੜੇ ਰਾਜ ਪੱਧਰੀ ਮੁਕਾਬਲੇ ਕਰਵਾਏ ਜਾਣਗੇ। ਸੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਸਟੇਟ ਲੈਵਲ ਦੇ ਵਿੱਚ ਜਿਹੜਾ ਪਾਰਟਿਸਿਪੇਟ ਜਿਹੜੇ ਕਰਦੇ ਨੇ, ਉਹਨਾਂ ਨੂੰ ਸਾਰਾ ਕਿਰਾਇਆ, ਰਿਫਰੈਸ਼ਮੈਂਟ ਵਗੈਰਾ ਸਾਰਾ ਕੁਝ ਦਿੱਤਾ ਜਾਂਦਾ। ਇਸ ਤੋਂ ਇਲਾਵਾ ਜਿਹੜੇ ਜੇਤੂ ਖਿਡਾਰੀ ਆ, ਉਹਨਾਂ ਨੂੰ ਸਕਾਲਰਸ਼ਿਪ ਵੀ ਦਿੱਤੇ ਜਾਂਦੇ ਆ ਤੇ ਜਿਹੜੇ ਵਧੀਆ ਖਿਡਾਰੀ ਆ, ਉਹ ਅੱਗੇ ਖੇਲੋ ਇੰਡੀਆ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਆ। ਸੋ ਮੈਂ ਪੂਰਾ ਭਰੋਸਾ ਦਿਵਾਉਣਾ ਜ਼ਿਲ੍ਹਾ ਖੇਡ ਅਫਸਰ ਹੋਣ ਦੇ ਨਾਤੇ, ਫਰੀਦਕੋਟ ਦੇ ਵਿੱਚ ਵੀ ਅਸੀਂ ਪੂਰੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਜਿਹੜੀਆਂ ਇਹ ਗੇਮਾਂ ਆਰਗੇਨਾਈਜ਼ ਕਰਾਂਗੇ। ਸੋ ਮੈਂ ਅਪੀਲ ਕਰਦਾ ਸਾਰੇ ਫਰੀਦਕੋਟ ਦੇ ਖਿਡਾਰੀਆਂ ਨੂੰ, ਪਤਵੰਤੇ ਸੱਜਣਾਂ ਨੂੰ, ਵੱਧ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੇ ਫਰੀਦਕੋਟ ਦੀ ਧਰਤੀ ਦਾ ਨਾਮ, ਬਾਬੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੁਪਿੰਦਰਪਾਲ ਦੀ ਤਰ੍ਹਾਂ, ਸਿਫਤ ਕੌਰ ਸਮਰਾ ਦੀ ਤਰ੍ਹਾਂ, ਚੰਦ ਸਿੰਘ ਓਲੰਪੀਅਨ ਦੀ ਤਰ੍ਹਾਂ, ਰਜਿੰਦਰ ਸਿੰਘ ਓਲੰਪੀਅਨ ਦੀ ਤਰ੍ਹਾਂ ਰੌਸ਼ਨ ਕਰਨ। ਧੰਨਵਾਦ।
ਕਿਹੜੇ ਕਿਹੜੇ ਗੇਮਾਂ ਰਹਿਣ ਵਾਲੀਆਂ ਇਹਦੇ 'ਚ?
ਸਰ, ਬਲਾਕਾਂ ਦੇ ਵਿੱਚ ਸੱਤ ਗੇਮਾਂ ਨੇ: Volleyball, shooting, smashing, kabaddi, national style, circle style, athletic, kho kho, football. ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ 25 ਤੋਂ ਵੱਧ ਗੇਮਾਂ ਨੇ। ਸੋ ਇੰਨੀ ਲਿਸਟ ਤਾਂ ਨਹੀਂ ਦੱਸੀ ਜਾ ਸਕਦੀ, ਪਰ ਸਾਰੀਆਂ ਮੇਜਰ ਗੇਮਾਂ ਨੂੰ ਇਹਦੇ ਵਿੱਚ ਇਨਕਲੂਡ ਕੀਤਾ ਗਿਆ। ਉਸ ਤੋਂ ਬਾਅਦ 35 ਤੋਂ ਵੱਧ ਗੇਮਾਂ ਦੇ ਵਿੱਚ ਜਿਹੜਾ ਸਟੇਟ ਲੈਵਲ ਦੇ ਮੁਕਾਬਲੇ ਕਰਾਏ ਜਾਂਦੇ।
ਇਹ ਮਿਸਾਲ ਪਹਿਲਾਂ ਵੀ ਆਪਣੇ ਕੋਲ ਪਹੁੰਚੀ ਕਿ ਪਹਿਲੀ ਵਾਰ ਆ ਰਹੀ ਹੈ?
ਨਹੀਂ ਨਹੀਂ, ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਆ ਰਹੀ ਹੈ ਜੀ ਮਿਸਾਲ। 23, 24, ਐਤਕੀ 25, ਤੀਸਰੇ ਸੀਜ਼ਨ ਮਿਸਾਲ। ਪ੍ਰਬੰਧ ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰਾ ਪ੍ਰੋਪਰ ਫੰਡ ਦਿੱਤਾ ਜਾਂਦਾ ਹੈ ਇਹਦੇ ਲਈ ਸਾਡੇ ਡਿਪਾਰਟਮੈਂਟ ਵੱਲੋਂ, ਸੋ ਉਹਦੇ ਨਾਲ ਇਹ ਜਿਹੜਾ ਸਾਰੇ ਫੰਕਸ਼ਨ ਆਰਗੇਨਾਈਜ਼ ਕੀਤੇ ਜਾਂਦੇ ਆ, ਜਿਹਦੇ 'ਚ ਜਿਹੜਾ ਹੁਣ ਮੁੱਢਲੇ ਪ੍ਰਬੰਧ ਹੁੰਦੇ ਆ, ਬੱਚਿਆਂ ਦੀ ਡਾਈਟ ਦਾ ਟੈਂਡਰ ਹੁੰਦਾ, ਬੱਚਿਆਂ ਦੇ ਜਿਹੜੇ ਮੈਡਲਾਂ ਦਾ ਜਿਹੜਾ ਪ੍ਰਬੰਧ ਹੁੰਦਾ, ਖਾਣੇ ਦਾ ਪ੍ਰਬੰਧ ਹੁੰਦਾ, ਵੀਆਈਪੀ ਰਿਫਰੈਸ਼ਮੈਂਟ ਹੁੰਦੀ ਹੈ, ਜਿਹੜਾ ਖੇਡਾਂ ਦਾ ਸਮਾਨ ਅਸੀਂ ਖਰੀਦਦੇ ਹਾਂ, ਮਤਲਬ ਕਿ ਹਰੇਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ।
ਅੱਜ ਬੜਾ ਸੁਭਾਗਾ ਦਿਨ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਹੈ ਜਿਹੜਾ, ਉਹ ਸ਼ੁਰੂ ਹੋਣ ਜਾ ਰਿਹਾ। ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਦਘਾਟਨ ਕਰਨਗੇ। ਅੱਜ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਮੁੜ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਉਹਨੂੰ ਲੈ ਕੇ, ਉਸ ਪਰਪਸ ਨੂੰ ਲੈ ਕੇ ਬਲਾਕ ਲੈਵਲ, ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ। ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ 'ਚ ਹਿੱਸਾ ਲਿਆ ਸੀ ਔਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਇਹ ਖੇਡਾਂ ਵਤਨ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ। ਸਾਡੇ ਬੱਚੇ ਜਿਹੜੇ ਆ, ਜਿਹੜੇ ਅਸੀਂ ਅੱਜ ਕੱਲ੍ਹ ਕਹਿੰਦੇ ਸੀ ਬੱਚੇ ਆਲਸੀ ਆ ਜੀ, ਗਰਾਊਂਡਾਂ 'ਚ ਨਹੀਂ ਜਾਂਦੇ, ਇੱਕ ਕਲਚਰ ਨਹੀਂ ਸੀਗਾ, ਲੋਕੀ ਗਰਾਊਂਡ 'ਚ ਆਉਣਾ ਨਹੀਂ ਚਾਹੁੰਦੇ ਸੀ, ਤਾਂ ਸਰਕਾਰ ਨੇ ਕਲਚਰ ਜਿਹੜਾ ਹੈ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ, ਬਜ਼ੁਰਗ, ਨੌਜਵਾਨ ਉਹ ਗਰਾਊਂਡਾਂ ਦੇ ਵਿੱਚ ਆਇਆ ਔਰ ਇਹ ਜਿਹੜੀ ਹੈ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਨਗਦ ਇਨਾਮ ਵੀ ਜਿਹੜੇ ਆ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਦੇ ਜਿਹੜੇ ਚੰਗੇ ਖਿਡਾਰੀ ਹੈ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਂ ਭਾਰਤ ਦੇ ਵਿੱਚ ਔਰ ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰ ਸਕਣ।
ਦੇਖੋ, ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹੀ ਕਹਿੰਦੀ ਰਹੀਆਂ ਵੀ ਅਸੀਂ ਜਵਾਨੀ ਵੱਲ ਧਿਆਨ ਦਿੰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਹਾਂ। ਕਹਿਣੀ ਤੇ ਕਰਨੀ ਦਾ ਜਿਹੜਾ ਫਰਕ ਹੁੰਦਾ ਸੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਵੇਂ ਹੀ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਵਾਸਤੇ ਹੈ, ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ। ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਵੇਖਦੇ ਸੀ, ਹਰਿਆਣੇ 'ਚ ਸ਼ਾਇਦ ਵਧੀਆ ਹੁੰਦਾ ਸੀ, ਉੱਥੋਂ ਖਿਡਾਰੀ ਨਿਕਲਦੇ ਸੀ, ਸਾਡੇ ਇੱਥੋਂ ਨਿਕਲਦੇ ਨਹੀਂ ਸੀ ਹੁੰਦੇ। ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ, ਇੰਟਰਨੈਸ਼ਨਲ ਟੀਮਾਂ, ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ। ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ, ਉਹਨਾਂ ਨੂੰ, ਬੱਚੇ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਇਸ ਰੀਤ ਵੱਲ ਪਾਈਏ, ਗਰਾਊਂਡਾਂ ਵੱਲ ਪਾਈਏ। ਉਸੇ ਤਹਿਤ ਹੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40-40, 50-50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਬਣ ਰਿਹਾ, ਕਿਸੇ 'ਚ 30 ਲੱਖ ਦਾ, ਕਿਸੇ 'ਚ 50 ਲੱਖ ਦਾ, ਕਿਸੇ 'ਚ 20 ਲੱਖ ਦਾ ਗਰਾਊਂਡ ਵੀ ਬਣ ਰਿਹਾ। ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ ਜਿਹੜਾ ਗਰਾਊਂਡਾਂ 'ਚ ਲਿਆਉਣ ਵਾਸਤੇ, ਇਹਨਾਂ ਦੀ ਸਿਹਤ ਵਾਸਤੇ ਜਿੰਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣੇ ਆ ਤਕਰੀਬਨ 25। ਸੋ ਪਹਿਲਾਂ ਮੈਂ ਆਪ ਆਪਦੇ ਕੰਨੀਓਂ ਵੀ 25 ਤੋਂ 30 ਜਿਹੜੇ ਜਿੰਮ ਆ ਹਲਕੇ 'ਚ ਦੇ ਚੁੱਕਿਆ ਤੇ ਤਕਰੀਬਨ ਮੇਰੇ ਹਲਕੇ 'ਚ ਤਾਂ ਸਾਰੇ ਪਿੰਡਾਂ 'ਚ ਹੀ ਜਿੰਮ ਹੋ ਜੂਗਾ ਤੇ ਗਰਾਊਂਡ ਵੀ ਹੋ ਜਾਣਗੇ। ਸੋ ਇਦੂੰ ਪਹਿਲਾਂ ਨਾ ਕਿਸੇ ਸਰਕਾਰ ਨੇ ਇਹ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਕਿ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨਾ ਤੇ ਐਡਾ ਵਧੀਆ ਜਿਹੜਾ ਉਪਰਾਲਾ ਕੀਤਾ।